ਕਹਿੰਦੇ ਕਦੇ ਵੀ ਕਿਸੇ ਦੀ ਡੁੱਬਦੀ ਬੇੜੀ ਵੇਖ ਕੇ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਅਜੇ ਤੇਰੇ ਸਾਹ ਚੱਲ ਰਹੇ ਨੇ, ਤੇਰੇ ਨਾਲ ਪਤਾ ਨਹੀਂ ਜ਼ਿੰਦਗੀ ਵਿੱਚ ਕੀ ਕੀ ਹੋਣਾ ਹੈ, ਤੇਰੀ ਬੇੜੀ ਕਿੱਥੇ ਡੁੱਬ ਸਕਦੀ ਹੈ। ਇਹ ਸਮੇਂ ਦੀਆਂ ਅੱਖਾਂ ਬੜੀਆਂ ਹੀ ਸਮਝਦਾਰ ਹੁੰਦੀਆਂ ਨੇ। ਜਿਹੜੇ ਬੰਦੇ ਕਿਸੇ ਦਾ ਮਜ਼ਾਕ ਉਡਾਉਂਦੇ ਨੇ, ਬਾਰ-ਬਾਰ ਉਡਾਉਂਦੇ ਨੇ, ਥਾਂ-ਥਾਂ ਤੇ ਉਡਾਉਂਦੇ ਨੇ, ਇਹ ਸਮੇਂ ਦੀਆਂ ਅੱਖਾਂ ਕਈ ਵਾਰੀ ਉਸ ਨੂੰ ਉਹ ਦਿਨ ਦਿਖਾਉਂਦੀਆਂ ਨੇ ਜਿਹੜੇ ਦਿਨਾਂ ਦਾ ਉਸਨੇ ਕਿਸੇ ਦਾ ਮਜ਼ਾਕ ਉਡਾਇਆ ਹੁੰਦਾ ਹੈ। ਪਰਮਾਤਮਾ ਦੀ ਖੇਡ ਬੜੀ ਹੀ ਨਿਆਰੀ ਹੈ। ਕਈ ਵਾਰੀ ਜਿਹੜੇ ਹੱਸਦੇ ਖੇਡਦੇ ਦੂਜਿਆਂ ਦਾ ਮਜ਼ਾਕ ਉਡਾਉਂਦੇ ਨੇ ਨਾ, ਪਰਮਾਤਮਾ ਇੱਕ ਛਿਨ ਵਿੱਚ, ਇੱਕ ਪਲ ਵਿੱਚ ਉਹਨਾਂ ਦੇ ਘਰ ਸੱਥਰ ਵਿਛਾ ਦਿੰਦਾ ਹੈ। ਤੇ ਇਸ ਦੇ ਉਲਟ ਜਿਹੜੇ ਬੰਦੇ ਦਾ ਸਮਾਂ ਮਾੜਾ ਚੱਲ ਰਿਹਾ ਏ, ਜਿਹੜਾ ਬੰਦਾ ਰੋ ਰਿਹਾ ਏ, ਉਸ ਦਾ ਵਿਹੜਾ ਇੱਕ ਛਿਨ ਵਿੱਚ ਖੁਸ਼ੀਆਂ ਨਾਲ ਭਰ ਦਿੰਦਾ ਹੈ। ਇਹ ਪਰਮਾਤਮਾ ਦੀ ਖੇਡ ਹੈ। ਇਸ ਕਰਕੇ ਜ਼ਿੰਦਗੀ ਵਿੱਚ ਇੱਕ ਗੱਲ ਯਾਦ ਰੱਖਿਓ, ਕਦੇ ਵੀ ਕਿਸੇ ਦੇ ਮਾੜੇ ਸਮੇਂ ਦਾ ਮਜ਼ਾਕ ਨਾ ਉਡਾਇਓ।